ਅਨਿਲ ਵਿਜ ਇਸੇ ਵਿਚਾਲੇ ਨਾਰਾਜ਼ ਹੋਏ ਨੇ, ਆਪਣੀ ਨਿੱਜੀ ਗੱਡੀ ਲੈ ਕੇ ਉਹ ਅੰਬਾਲਾ ਚਲੇ ਗਏ ਨੇ। ਇਹ ਵੀ ਖਬਰਾਂ ਆਈਆਂ ਨੇ, ਕਿਉਂਕਿ ਜਦੋਂ ਮੀਟਿੰਗ ਚੱਲ ਰਹੀ ਸੀ ਵਿਧਾਇਕ ਦਲ ਦੀ, ਉਸ ਮੀਟਿੰਗ ਦੇ ਵਿੱਚੋਂ ਬੜੇ ਗੁੱਸੇ ਦੇ ਵਿੱਚ ਅਨਿਲ ਵਿਜ ਨਿਕਲੇ ਸੀ, ਨਾਰਾਜ਼ ਹੋ ਕੇ ਨਿਕਲੇ ਸੀ ਔਰ ਉਸ ਤੋਂ ਬਾਅਦ ਆਪਣੀ ਨਿੱਜੀ ਗੱਡੀ ਲੈ ਕੇ ਹੁਣ ਉਹ ਅੰਬਾਲਾ ਚਲੇ ਗਏ ਨੇ, ਜੋ ਅੰਬਾਲਾ ਉਹਨਾਂ ਦਾ ਜੱਦੀ ਇਲਾਕਾ ਹੈ, ਜੱਦੀ ਘਰ ਹੈ, ਉੱਥੇ ਅਨਿਲ ਵਿਜ ਗਏ ਨੇ। ਸੋ ਅਨਿਲ ਵਿਜ ਇੱਕ ਐਸੇ ਐਸੇ ਆਗੂ ਨੇ ਹਰਿਆਣਾ ਦੀ ਸਿਆਸਤ ਦੇ ਵਿੱਚ ਜਿਹੜੇ ਅਕਸਰ ਬੇਬਾਕੀ ਨਾਲ ਬੋਲਦੇ ਨੇ ਔਰ ਬਹੁਤ ਵਾਰੀ ਉਹਨਾਂ ਦੇ ਜਿਹੜੇ ਬਿਆਨ ਨੇ ਉਹ ਵਿਵਾਦਗ੍ਰਸਤ ਵੀ ਹੋ ਜਾਂਦੇ ਨੇ। ਬਹੁਤ ਵਾਰੀ ਉਹਨਾਂ ਵੱਲੋਂ ਐਸੇ ਬਿਆਨ ਦਿੱਤੇ ਗਏ ਜਿਨ੍ਹਾਂ ਨੇ ਇੱਕ ਵਿਵਾਦ ਦਾ ਰੂਪ ਧਾਰਨ ਕਰ ਲਿਆ। ਪਰ ਅਨਿਲ ਵਿਜ ਬਾਰੇ ਇਹ ਮਸ਼ਹੂਰ ਹੈ ਕਿ ਉਹ ਬੇਬਾਕੀ ਦੇ ਨਾਲ ਬੋਲਦੇ ਨੇ, ਜੇ ਨਾਰਾਜ਼ਗੀ ਵੀ ਹੈ ਤਾਂ ਨਾਰਾਜ਼ਗੀ ਵੀ ਆਪਣੀ ਖੁੱਲ੍ਹ ਕੇ ਰੱਖਦੇ ਨੇ ਔਰ ਅੱਜ ਵੀ ਉਹਨਾਂ ਵੱਲੋਂ ਆਪਣੀ ਨਾਰਾਜ਼ਗੀ ਜਿਹੜੀ ਹੈ ਜ਼ਾਹਿਰ ਕੀਤੀ ਗਈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਅਨਿਲ ਵਿਜ ਕਿਸ ਗੱਲ ਤੋਂ ਨਾਰਾਜ਼ ਨੇ। ਕੀ ਅਨਿਲ ਵਿਜ ਨੂੰ ਇਹ ਸੰਕੇਤ ਮਿਲੇ ਨੇ ਕਿ ਉਹ ਦੁਬਾਰਾ ਕੈਬਨਿਟ 'ਚ ਨਹੀਂ ਜਾਣਗੇ, ਜਾਂ ਕੀ ਅਨਿਲ ਵਿਜ ਇਸ ਲਈ ਨਾਰਾਜ਼ ਨੇ ਕਿ ਮੁੱਖ ਮੰਤਰੀ ਦੀ ਕੁਰਸੀ ਤੇ ਦਾਅਵਾ ਉਹ ਜਤਾ ਰਹੇ ਸੀ ਜੋ ਉਹਨਾਂ ਨੂੰ ਨਹੀਂ ਮਿਲੀ? ਸੋ ਇਹ ਕਾਰਨ ਹਜੇ ਸਮਝ ਨਹੀਂ ਆ ਰਿਹਾ ਕਿ ਅਨਿਲ ਵਿਜ ਕਿਉਂ ਨਾਰਾਜ਼ ਹੋਏ। ਪਰ ਚਲਦੀ ਮੀਟਿੰਗ ਦੇ ਵਿੱਚੋਂ, ਜਦੋਂ ਵਿਧਾਇਕ ਦਲ ਦੀ ਮੀਟਿੰਗ ਹੋ ਰਹੀ ਸੀ, ਚਲਦੀ ਮੀਟਿੰਗ 'ਚੋਂ ਨਾਰਾਜ਼ ਹੋ ਕੇ ਨਿਕਲੇ ਤੇ ਸਿੱਧਾ ਆਪਣੇ ਘਰ ਅੰਬਾਲਾ ਚਲੇ ਗਏ, ਉਹ ਵੀ ਆਪਣੀ ਨਿੱਜੀ ਕਾਰ ਤੇ, ਨਿੱਜੀ ਗੱਡੀ ਤੇ। ਸੋ ਨਵੀਂ ਸਰਕਾਰ ਦਾ ਗਠਨ ਹੋ ਰਿਹਾ ਹੈ। ਜਿਵੇਂ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਨਾਰਾਜ਼ਗੀਆਂ, ਗੁੱਸੇ ਗਿਲੇ ਇਹ ਵੀ ਸਾਹਮਣੇ ਆਉਂਦੇ ਨੇ ਔਰ ਉਹੀ ਕੁਝ ਹਰਿਆਣਾ ਦੀ ਸਿਆਸਤ ਦੇ ਵਿੱਚ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ। ਪਰ ਸਿਆਸੀ ਪਾਰਟੀਆਂ ਇਸ ਸਥਿਤੀ ਨੂੰ ਅਕਸਰ ਮੈਨੇਜ ਕਰ ਲੈਂਦੀਆਂ। ਉਹਨਾਂ ਨੂੰ ਜੇ ਬਹੁਤ ਵੱਡੀ ਪਾਰਟੀ ਹੈ ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜੇ ਕੋਈ ਆਗੂ ਕਿਸੇ ਗੱਲ ਤੋਂ ਨਾਰਾਜ਼ ਵੀ ਹੁੰਦਾ ਤਾਂ ਉਹਨੂੰ ਕਿਸੇ ਹੋਰ ਤਰੀਕੇ ਨਾਲ ਮਨਾ ਲਿਆ ਜਾਂਦਾ। ਇਹ ਸੱਤਾ ਦਾ ਇੱਕ ਦੂਸਰਾ ਪਹਿਲੂ ਹੈ, ਇਹ ਸੱਤਾ ਦਾ ਇੱਕ ਦੂਸਰਾ ਪੱਖ ਹੈ ਔਰ ਬਾਅਦ ਦੇ ਵਿੱਚ ਉਹੀ ਆਗੂ ਇਕੱਠੇ ਹੋ ਕੇ ਵਧਾਈਆਂ ਦਿੰਦੇ ਔਰ ਇੱਕ ਦੂਜੇ ਨੂੰ ਮਾਲਾ ਪਹਿਨਾਉਂਦੇ ਵੀ ਨਜ਼ਰ ਆਉਂਦੇ ਨੇ, ਫੁੱਲਾਂ ਦੇ ਹਾਰ ਪਹਿਨਾਉਂਦੇ ਵੀ ਨਜ਼ਰ ਆਉਂਦੇ ਨੇ। ਅੰਕਿਤ ਦੁਦਾਨੀ ਮੇਰੇ ਸਹਿਯੋਗੀ ਜੁੜੇ ਹੋਏ ਨੇ। ਅੰਕਿਤ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਜ਼ਿਕਰ ਕਰੀਏ, ਲਗਾਤਾਰ ਘਟਨਾਕ੍ਰਮ ਚੱਲੇ ਨੇ। ਮੀਟਿੰਗ ਸ਼ੁਰੂ ਹੁੰਦੀ ਹੈ, News18 ਤੇ ਸਭ ਤੋਂ ਪਹਿਲਾਂ ਖਬਰ ਫਲੈਸ਼ ਹੁੰਦੀ ਹੈ ਕਿ ਸੋਰਸਿਸ ਦੇ ਹਵਾਲੇ ਤੋਂ ਨਾਇਬ ਸੈਣੀ ਬਣ ਸਕਦੇ ਨੇ, ਬਾਅਦ ਚ ਉਸੇ ਖਬਰ ਤੇ ਮੋਹਰ ਲੱਗ ਜਾਂਦੀ ਹੈ। ਬੜੀ ਤੇਜ਼ੀ ਨਾਲ ਘਟਨਾਕ੍ਰਮ ਬਦਲ ਰਹੇ ਨੇ। ਸੋ ਨਵੇਂ ਚਿਹਰਿਆਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਔਰ ਨਵੇਂ ਜਿਹੜੇ ਚਿਹਰੇ ਨੇ ਉਹ ਕਿਹੜੇ-ਕਿਹੜੇ ਹੋ ਸਕਦੇ ਨੇ, ਕੋਈ ਜਾਣਕਾਰੀ ਆਈ?
बिल्कुल, अभी ऐसी कोई जानकारी नहीं आई है, लेकिन नायब सैनी मुख्यमंत्री बना दिए गए, उनका नाम अभी शपथ वो ले लेंगे।
अंकित।
लेकिन अनिल विज जिस तरह से नाराज होकर के निकले, क्योंकि अनिल विज ने यहाँ साफ तौर पर कहा कि मैं नायब सैनी के नीचे काम नहीं कर सकता, उनके मंत्रिमंडल में काम नहीं कर सकता, तो वो उनकी नाराजगी साफ दिखी कि वो यहाँ से निकले हरियाणा निवास से और फिर निजी गाड़ी के अंदर वो गए और दप्पड़ टोल प्लाजा तक गए और दप्पड़ टोल प्लाजा पर खुद की गाड़ी मंगाई और वहां फिर खुद की गाड़ी को खुद ड्राइव करके और अपने घर चले गए। तो कहीं ना कहीं बहुत ज्यादा नाराजगी उनको थी और अब भी नाराजगी उनकी बनी हुई है। लेकिन सूत्रों के हवाले से एक खबर आ रही है कि उनको पार्टी डिप्टी सीएम बना सकती है और डिप्टी सीएम बना करके ये कहीं ना कहीं जिस तरह से महकमे दुष्यंत चौटाला के पास थे, बड़े भारी महकमे थे, इन महकमों से अगर उनको नवाजा जाता है तो वही जो आपने अभी बात कही, राजनीति के अंदर कुछ भी स्थायी नहीं होता, वो नाराजगी है कहीं ना कहीं क्या पता मिटती हुई नजर आए और वो फिर से एक बार शपथ लेते हुए नजर आए और डिप्टी सीएम बनते हुए नजर आए।
ठीक है। बिल्कुल ठीक है। बिल्कुल ठीक है।
तो कहीं ना कहीं लगातार कयास जरूर लगाए जा रहे हैं। लेकिन एक जो भव्य बिश्नोई है, कुलदीप बिश्नोई के बेटे हैं, आदमपुर अभी उपचुनाव के अंदर जीते थे, तो उनका भी नाम आ रहा है कि उनको मंत्रिमंडल में जगह मिल सकती है, क्योंकि उनको पहले भी जगह देने की बात आई थी लेकिन जगह खाली नहीं थी कि 13 के 13 मुख्यमंत्री बने हुए थे, 13 के 13 मंत्री बने हुए थे मुख्यमंत्री के साथ, तो जगह खाली नहीं थी।
ठीक है। ठीक
तो अब भव्य बिश्नोई को जगह मिल सकती है। एक मोहनलाल बडोली हैं जो कि पार्टी के महामंत्री हैं, तो उनको जगह मिल सकती है। तो इस तरह के कयास लगाए जा रहे हैं कि इनको मंत्रिमंडल के अंदर जगह मिल सकती है।
ठीक है।
जो कुछ एक दो जो जाट चेहरे हैं, जैसे कि जेपी दलाल है, उनको रिपीट किया जा सकता है, रणजीत चौटाला जो है उनको रिपीट किया जा सकता है, या नए चेहरों को भी मौका दिया जा सकता है उसमें।
ਠੀਕ ਹੈ, ਠੀਕ ਹੈ, ਠੀਕ ਹੈ। ਫਟਾਫਟ ਫਟਾਫਟ ਅਸੀਂ ਅਪਡੇਟਸ ਲੈਣੇ ਆ। ਨਪਿੰਦਰ ਬਰਾੜ ਸਾਡੇ ਸਹਿਯੋਗੀ ਲਾਈਵ ਜੁੜ ਗਏ ਨੇ ਗਵਰਨਰ ਹਾਊਸ ਤੋਂ। ਨਪਿੰਦਰ, ਕੀ ਤਿਆਰੀਆਂ ਨੇ? ਕੀ ਜਿਹੜੇ ਆਗੂ ਨੇ ਪਹੁੰਚਣੇ ਸ਼ੁਰੂ ਹੋ ਗਏ ਨੇ? ਦਾਅਵਾ ਪੇਸ਼ ਕਰ ਦਿੱਤਾ ਗਿਆ। ਹੁਣੇ ਤਸਵੀਰਾਂ ਅਸੀਂ ਦੇਖ ਪਾ ਰਹੇ ਸੀ, ਨਾਇਬ ਸਿੰਘ ਸੈਣੀ, ਮਨੋਹਰ ਲਾਲ ਖੱਟਰ ਵੀ ਨਾਲ ਨਜ਼ਰ ਆ ਰਹੇ ਸੀ। ਨਪਿੰਦਰ, ਮੇਰੀ ਆਵਾਜ਼ ਮਿਲ ਪਾ ਰਹੀ ਹੈ? ਤਾਂ ਹਰਿਆਣਾ ਦੀ ਸਿਆਸਤ ਦੇ ਵਿੱਚ ਕੀ ਕੁਝ ਘਟਨਾਕ੍ਰਮ ਵਾਪਰ ਰਹੇ ਨੇ, ਇੱਕ ਇੱਕ ਤਸਵੀਰ, ਪਲ ਪਲ ਦੀ ਅਪਡੇਟ ਅਸੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਤਸਵੀਰਾਂ ਸਾਹਮਣੇ ਨੇ। ਪੰਜਾਬ ਹਰਿਆਣਾ ਦੇ ਜਿਹੜੇ ਗਵਰਨਰ ਨੇ ਉਹਨਾਂ ਨੂੰ ਜਿਹੜਾ ਹੈ ਦਾਅਵਾ ਪੇਸ਼ ਕੀਤਾ ਗਿਆ, ਉਹਨਾਂ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਜਿਹੜਾ ਉਹਨਾਂ ਨੂੰ ਦਾਅਵਾ ਪੇਸ਼ ਕੀਤਾ ਗਿਆ ਹੈ, ਉਹ ਤਸਵੀਰਾਂ ਤੁਸੀਂ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਜਿਹੜਾ ਮਨੋਹਰ ਲਾਲ ਖੱਟਰ ਨਜ਼ਰ ਆ ਰਹੇ ਨੇ, ਨਾਇਬ ਸਿੰਘ ਸੈਣੀ ਦੇ ਨਾਲ ਗਏ ਨੇ। ਹਾਲਾਂਕਿ ਅਕਸਰ ਜਦੋਂ ਐਸੇ ਘਟਨਾਕ੍ਰਮ ਹੁੰਦੇ ਨੇ, ਕਿਸੇ ਚਿਹਰੇ ਨੂੰ ਬਦਲਿਆ ਜਾਂਦਾ ਹੈ, ਤਾਂ ਕਈ ਵਾਰ ਉਹ ਇਕੱਠੀ ਤਸਵੀਰ ਉਸ ਵੇਲੇ ਸਾਹਮਣੇ ਨਹੀਂ ਆਉਂਦੀ। ਬਹੁਤ ਸਾਰੇ ਸੂਬਿਆਂ ਦੇ ਵਿੱਚ ਐਸੀ ਸਿਆਸਤ ਹੋਈ ਕਿ ਇਕੱਠੀਆਂ ਤਸਵੀਰਾਂ ਨਾਰਾਜ਼ ਨੇਤਾਵਾਂ ਦੀਆਂ ਸਾਹਮਣੇ ਨਹੀਂ ਆ ਸਕੀਆਂ ਜਾਂ ਉਹਨਾਂ ਦੀ ਨਾਰਾਜ਼ਗੀ ਜੱਗ ਜ਼ਾਹਿਰ ਹੋਈ। ਪਰ ਇੱਥੇ ਜਿਹੜੀ ਇਹ ਤਸਵੀਰ ਅਸੀਂ ਦੇਖ ਪਾ ਰਹੇ ਹਾਂ, ਜਿੱਥੇ ਹਰਿਆਣਾ ਦੇ ਗਵਰਨਰ ਨੂੰ ਦਾਅਵਾ ਪੇਸ਼ ਕੀਤਾ ਜਾ ਰਿਹਾ ਸਰਕਾਰ ਬਣਾਉਣ ਦਾ, ਨਾਇਬ ਸਿੰਘ ਸੈਣੀ ਦਾਅਵਾ ਪੇਸ਼ ਕਰ ਰਹੇ ਨੇ, ਤਾਂ ਮਨੋਹਰ ਲਾਲ ਖੱਟਰ ਨਾਲ ਜਿਸ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ, ਉਸ ਨੂੰ ਦੇਖ ਕੇ ਨਹੀਂ ਲੱਗਦਾ ਕਿ ਇਹਨਾਂ ਦੇ ਵਿੱਚ ਕੋਈ ਨਾਰਾਜ਼ਗੀ ਹੈ। ਉਸ ਨੂੰ ਦੇਖ ਕੇ ਲੱਗਦਾ ਹੈ ਕਿ ਖੱਟਰ ਹੁਣ ਪਾਰਟੀ ਦੇ ਵਿੱਚ, ਸੰਗਠਨ ਦੇ ਵਿੱਚ ਕੋਈ ਵੱਖਰੇ ਤੌਰ ਦੀ ਜ਼ਿੰਮੇਵਾਰੀ, ਵੱਖਰੇ ਤੌਰ ਦੀ ਭੂਮਿਕਾ ਨਿਭਾਉਣ ਜਾ ਰਹੇ ਨੇ। ਅਗਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਇਹ ਚਰਚਾਵਾਂ ਨੇ ਕਿ ਕਰਨਾਲ ਤੋਂ ਲੋਕ ਸਭਾ ਦੀ ਚੋਣ ਲੜਾਈ ਜਾ ਸਕਦੀ ਹੈ। ਨਪਿੰਦਰ ਬਰਾੜ ਮੇਰੇ ਸਹਿਯੋਗੀ ਸਕਰੀਨ ਤੇ ਨਜ਼ਰ ਆਏ ਨੇ। ਨਪਿੰਦਰ, ਕਿਸ ਤਰੀਕੇ ਦੀ ਹਲਚਲ ਹੈ? ਡਿਟੇਲ ਤੁਹਾਡੀ ਜ਼ੁਬਾਨੀ ਸਮਝਣਾ ਚਾਹਾਂਗੇ ਤਸਵੀਰਾਂ ਦੇ ਨਾਲ।